ਦੇਖੋ ਇਹ ਤਸਵੀਰਾਂ, ਇੱਕ ਪਲ ਦੇ ਵਿੱਚ ਹੀ ਪਹਾੜ ਏਦਾਂ ਢਹਿ ਗਿਆ ਜਿਵੇਂ ਕੋਈ ਰੇਤ ਦਾ ਟਿੱਲਾ ਹੋਵੇ। ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਲੈਂਡਸਲਾਈਡ ਹੋਇਆ ਹੈ ਅਤੇ ਲੋਕ ਇੱਧਰ-ਉੱਧਰ ਭੱਜਦੇ ਵੀ ਨਜ਼ਰ ਆਏ। ਇਹ ਤਸਵੀਰਾਂ ਹਿਮਾਚਲ ਦੇ ਕੰਨੌਰ ਦੀਆਂ ਨੇ, ਜਿੱਥੇ ਭਿਆਨਕ ਲੈਂਡਸਲਾਈਡ ਹੋਈ ਹੈ ਤੇ ਆਵਾਜਾਈ ਨੂੰ ਵੀ ਰੋਕ ਦਿੱਤਾ ਗਿਆ। ਸੜਕ ਤੇ ਭਾਰੀ ਭਰਕਮ ਮਲਬਾ ਆ ਕੇ ਡਿੱਗਿਆ ਜਾਂ ਫਿਰ ਇੰਜ ਕਹਿ ਲਓ ਕਿ ਪੂਰੇ ਦਾ ਪੂਰਾ ਪਹਾੜ ਹੀ ਸੜਕ ਤੇ ਆ ਕੇ ਡਿੱਗ ਗਿਆ ਹੋਵੇ। ਇਸ ਦੌਰਾਨ ਕੁਝ ਰਾਹਗੀਰ ਅਤੇ ਜਵਾਨ ਵੀ ਸੜਕ ਤੇ ਨਜ਼ਰ ਆ ਰਹੇ ਨੇ। ਤਾਂ ਲੋਕਾਂ ਨੂੰ ਲੈਂਡਸਲਾਈਡ ਹੋਣ ਤੋਂ ਪਹਿਲਾਂ ਹੀ ਅੰਦਾਜ਼ਾ ਹੋ ਗਿਆ ਸੀ ਕਿ ਹੁਣ ਪਹਾੜ ਖਿਸਕਣ ਵਾਲਾ ਹੈ, ਜਿਸ ਕਾਰਨ ਉਹ ਪਹਿਲਾਂ ਹੀ ਰੁਕ ਗਿਆ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਸੜਕ ਤੇ ਬਹਿ ਕੇ ਲੋਕ ਉਡੀਕ ਕਰਨ ਲੱਗੇ ਕਿ ਪਹਾੜ ਤੋਂ ਮਲਬਾ ਡਿੱਗੇ ਅਤੇ ਅਸੀਂ ਆਪਣੀ ਜਾਨ ਬਚਾ ਕੇ ਅੱਗੇ ਵਧੀਏ। ਸੜਕ ਦੇ ਦੋਵੇਂ ਪਾਸੇ ਵਾਹਨਾਂ ਦੀ ਲੰਮੀ ਲਾਈਨ ਲੱਗ ਗਈ ਅਤੇ ਯਾਤਰੀ ਰਾਹ ਖੁੱਲਣ ਦੀ ਉਡੀਕ ਕਰਨ ਲੱਗੇ। ਤਾਂ ਸੜਕ ਤੋਂ ਮਲਬਾ ਹਟਾਉਣ ਦਾ ਕੰਮ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਲੈਂਡਸਲਾਈਡ ਦਾ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਪਹਾੜ ਸੜਕ ਦੇ ਉੱਤੇ ਆ ਕੇ ਡਿੱਗ ਗਿਆ ਤੇ ਲੈਂਡਸਲਾਈਡ ਦੇ ਕਾਰਨ ਸੜਕ ਤੇ ਮਲਬਾ ਹੀ ਮਲਬਾ ਦਿਖਾਈ ਦੇ ਰਿਹਾ ਹੈ। ਤਾਂ ਲੈਂਡਸਲਾਈਡ ਦਾ ਇਹ ਵੀਡੀਓ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇਹ ਭਿਆਨਕ ਮੰਜ਼ਰ ਕੈਮਰੇ ਦੇ ਵਿੱਚ ਕੈਦ ਹੋ ਗਿਆ ਹੈ। ਸੜਕ ਦੇ ਦੋਵੇਂ ਪਾਸੇ ਭਾਰੀ ਜਾਮ ਲੱਗਿਆ ਹੋਇਆ, ਪਰ ਕਿਸੇ ਨੂੰ ਵੀ ਨੁਕਸਾਨ ਪਹੁੰਚਣ ਦੀ ਗੱਲ ਸਾਹਮਣੇ ਨਹੀਂ ਆਈ ਹੈ।